ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਠੀਕਰੀ ਵਾਲਾ, ਜੋ ਕਿ ਸੇਵਾ ਸਿੰਘ ਠੀਕਰੀ ਵਾਲ ਜੀ ਦਾ ਪਿੰਡ ਹੈ।
ਹਾਂ,
ਤੇ ਆਪਣੇ ਜਿਹੜੇ ਚਾਚੂ ਜੀ ਨੇ ਦੀਪੂ ਧਾਲੀਵਾਲ, ਸਰਪੰਚ ਸਾਹਿਬ ਦੇ ਛੋਟੇ ਵੀਰ, ਉਹਨਾਂ ਨੇ SURPRISE GIFT ਭੇਜਿਆ ਆਪਣੇ ਲਈ ਕੈਨੇਡਾ ਤੋਂ।
ਕੈਨੇਡਾ ਤੋਂ।
ਤੇ ਪਤਾ ਆਪਾਂ ਨੂੰ ਬਣੀ, ਉਹ ਕਹਿੰਦਾ ਵੀ ਤੇਰੀ ਲੋੜ ਦੀਆਂ ਚੀਜ਼ਾਂ ਨੇ।
ਨਹੀਂ ਨਹੀਂ, ਵੀ ਚੀਜ਼ ਕੀ ਹੋ ਸਕਦੀ ਹੈ, ਮੈਂ ਤਾਂ ਇਹ ਸੋਚ ਰਿਹਾ, ਮੈਂ ਦਿਮਾਗ ਉਦੋਂ ਦਾ ਵੀ ਪੂਰਾ ਭਾਰ ਪੈ
ਚੀਜ਼ ਉਹਨੇ ਦੱਸਿਆ ਹੀ ਨਹੀਂ ਵੀ ਹੈਗਾ ਕੀ ਆ। ਉਹਨੇ ਸਿੱਧਾ ਉਰੇ ਉਹਦਾ ਕੋਈ ਯਾਰ ਦੋਸਤ ਆਇਆ, ਕਹਿੰਦਾ ਵੀ ਪਿੰਡ ਤੋਂ ਜਾ ਕੇ ਵੀ ਸਮਾਨ ਫੜ ਲਿਓ ਤੁਸੀਂ ਬਸ।
ਕਹਿੰਦਾ ਤੇਰੇ ਕੰਮ ਆਉਣ ਵਾਲੀ ਚੀਜ਼ਾਂ ਨੇ, ਇਹਨਾਂ ਦੱਸਦਾ।
ਹਾਂ, ਬਾਕੀ ਦੇਖਦੇ ਆ ਕੀ ਆ, ਖੋਲਾਂਗੇ ਆਪਾਂ ਉਹਨੂੰ ਪਿੰਡ ਜਾ ਕੇ।
ਹਾਂ, ਪਿੰਡ ਜਾ ਕੇ ਖੋਲਾਂਗੇ।
ਆ ਗਏ ਭਾਈ ਸਮਾਨ ਫੜਨ।
ਜੱਚੇ ਫਿਰਦਾ
ਨਾ ਫੜਨ ਦਾ ਸਮਾਨ ਆਉਣਾ ਦੀ ਜੀਨ ਪਾਈ ਆਉਂਦਾ, ਜੀਨ ਚ ਆ ਗਿਆ।
ਜੱਚੇ।
ਆ ਕਰੇ ਭੇਜਿਆ ਭਾਈ ਸਮਾਨ ਕੈਨੇਡਾ ਤੋਂ।
A few hours later.
ਆ ਚੱਲ ਪਿਆ ਭਾਈ ਜਾ ਕੇ ਸਮਾਨ, ਉਹ ਮਿਲ ਤਾਂ ਲੈ ਅਗਲੇ ਨੂੰ।
ਮੱਲੇ ਹੋ ਗਿਆ, ਸਮਾਨ ਆ ਗਿਆ ਆਪਣਾ ਬਹੁਤ।
ਸਮਾਨ ਆ ਗਿਆ, ਹੁਣ ਕੀ ਕਰਨਾ, ਚੱਲ ਬੈਠ ਕਰਾਂ ਗੱਡੀ 'ਚ।
ਦੁਬਈ ਤੋਂ ਆਇਆ ਹੋਇਆ ਕੱਪੂ ਨੇ, ਕੱਪੂ ਤੋਂ ਲਿਆ ਤੀ ਮੈਂ ਇਹ।
ਕੱਪੂ ਤੋਂ ਲਿਆ ਦੀ ਤੈਂ, ਤੇਥੋਂ ਬਾਅਦ
ਹਾਂ, ਮੇਰੇ ਤੋਂ ਬਾਅਦ ਦੀਪੂ ਲੈ ਗਿਆ।
ਤੇਥੋਂ ਬਾਅਦ ਦੀਪੂ ਲੈ ਗਿਆ, ਦੀਪੂ ਲੈ ਗਿਆ ਇਹਨੂੰ ਕੈਨੇਡਾ, ਦੀਪੂ ਨੇ ਭੰਨਤਾ, ਫਿਰ ਇਹਦੀ ਪਵਾਈ ਡਿਸਪਲੇ, ਫਿਰ ਹਾਂ ਦੋ ਵਾਰ
ਦੀਪੂ ਨੇ ਭੰਨਤਾ, ਫੇਰ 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 ਭੇਜਤਾ, ਫੇਰ ਫੇਰ ਭੰਨ ਲਿਆ,
ਉਹ ਨਾ ਨਾ,
ਪੈ ਗਈ ਡਿਸਪਲੇ ਦੀ। ਇਹਦਾ ਕੰਚਾ ਫਿਰ ਮੈਨੂੰ ਦੇ ਦੇ ਲਿਆ ਆਪਣਾ।
ਫੇਰ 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 ਕੈਨੇਡਾ ਜਾ ਕੇ ਫੇਰ ਭੰਨ ਲਿਆ,
ਤੂੰ ਆ ਦੇਖ, ਰੀਬੋਕ ਪਾਉਂਦੇ ਨੇ ਚਾਚਾ ਜੀ।
ਹੁਣ ਫੇਰ ਵਾਪਸ ਆ ਗਿਆ
ਓਏ, ਰੀਬੋਕ ਪਾਉਂਦੇ ਨੇ।
ਫੇਰ ਉੱਥੋਂ ਫੋਨ।
ਚਾਚੂ ਜੀ। ਬੂਟ ਕਦੇ ਓਰੀਜਨਲ ਹੀ ਪਾਇਆ ਕਰਨਗੇ ਓਏ ਚਾਚੂ ਵਾਸਤੇ ਬੂਟਾਂ ਦਾ ਜੋੜਾ ਆ ਜਾਣਾ ਚਾਚੀ ਜਿਹੜਾ ਬੂਟ।
ਆਏ ਓਏ ਚਾਚਾ, ਲਓ ਜੀ, ਇੱਕ ਕੱਦੂ ਰੰਗੇ ਮੰਗਾ ਲਏ। ਆਹ ਜਮੀ ਕੱਦੂ ਰੰਗੇ ਨੇ ਓਏ। ਆ ਦੇਖ, ਕੱਦੂ ਰੰਗੇ ਓਏ।
ਓਏ ਆਇਆ ਓਏ, ਸਮੈਲ ਰਹਿ ਰਹੀ ਅੱਜ ਦਾ ਫੇਸ ਤੇ।
ਆਏ ਓਏ ਓਏ ਆਏ
ਸਮਾਨ ਆਇਆ ਹੋਇਆ ਫੁੱਲ ਖੁਸ਼ ਅੱਜ। ਲੈ ਚਾਚਾ ਐ ਕਰ, ਪਾਰਟੀ ਕਰਦੇ ਹੁਣ, ਲਾ ਦੇ ਉਹਦੇ ਦੀਪ ਢਾਬੇ ਤੇ ਲਾ ਦੇ ਮੈਂ ਮਾਰਾ।
ਦੀਪਕ ਦੀ ਲਾਉ
ਚਾਚੂ ਸਿੱਧੀ ਗੱਲ ਐ, ਇੱਕ ਪੁਲ ਜ਼ਿਆਦਾ ਤਾਂ ਲੰਘਾਤਾ ਆਹ ਪੁਲ ਤੋਂ।
ਜੇ ਨਾ ਮੋੜਿਆ ਫਿਰ ਜੂਤਾ
ਹਾਂ, ਦੀਪਕ ਢਾਬੇ ਕਣੀ ਮੋੜ ਦੇ, ਨਹੀਂ ਫਿਰ ਆਹ ਦੇਖ ਲੈ ਹੈਂਡ ਬ੍ਰੇਕ ਮੈਂ ਤਾਂ ਨਾਲ ਦੀ ਨਾਲ ਚੱਕੂ ਬਈ, ਸਲਿੱਪ ਜੇ ਉਹਦੀ ਕਢਾ ਦੂੰ।
ਇੱਧਰ ਹੀ ਐ। ਐ ਮੋੜਦੇ ਭਾਈ ਓਏ।
ਵਾਹ ਓਏ ਚਾਚੇ ਜੇ ਆਉਂਦਾ ਰਿਹਾ ਕਿਉਂ ਜਸ਼ਨ ਮੰਨਦਾ ਗੱਲ ਤਾਂ ਆਪਣੀ।
ਯਾਰ ਗੱਲ ਮੰਨੂ ਆਪਣੀ ਨਹੀਂ ਮੰਨੂ, ਆਹ ਰੇਸ ਦੇ ਦੇ ਭਾਈ ਨਾ ਡਰਾਈਵਰੀ ਓਏ।
ਓਏ
ਆਹ ਦੇਖੀ ਗੱਲ ਜਮੀ।
ਜਮੀ ਨੀ ਗਾਲ ਕੱਢਦਾ ਉਹ ਬਲੌਗ 'ਚ। ਇਹੋ ਜਿਹੇ ਬੰਦਿਆਂ ਨਾਲ ਬਲੌਗ ਬਣਾਉਣਾ ਬਹੁਤ ਜ਼ਿਆਦਾ ਔਖਾ ਬਾਈ, ਅੱਧੀਆਂ ਕਲਿੱਪਾਂ ਡਿਲੀਟ ਮਾਰਨੀਆਂ ਪੈ ਜਾਂਦੀਆਂ ਨੇ ਮੈਨੂੰ ਇਹਨਾਂ ਨਾਲ।
ਹਾਂ, ਸਹੀ ਗੱਲ। ਹੋਰ ਖਿੱਚ ਕੇ ਲਾ ਭੈਣ ਦੀ, ਗੁੜ ਗੁੜ ਹੋਈ ਜਾਂਦੀ ਢਿੱਡ 'ਚ।
ਪਹੁੰਚ ਗਏ ਭਾਈ ਦੀਪਕ ਢਾਬੇ ਤੇ। ਸੁਣ ਲਈ ਗੱਲ ਚਾਚੂ, ਆਹ ਤਾਂ ਕਹਿੰਦੇ ਗੱਲ ਮੰਨੀ ਹੋਈ ਆ ਵੀ ਜਦੋਂ ਇੱਧਰ ਗੇੜਾ ਆ ਗਿਆ, ਰੋਟੀ ਆ ਜਿਹੜੀ ਉਹ ਦੀਪਕ ਢਾਬੇ ਦੀ ਖਾਣੀ ਆ, ਕਿਉਂ ਰਿਚ ਕਿੱਡਾਂ ਦਾ ਉਰੀ ਪਤਾ ਲੱਗਦਾ ਜਸ਼ਨ।
ਰੋਟੀ ਦੀਪਕ ਦੀ ਖਾਂਦੇ ਆ, ਤੈਨੂੰ ਪਤਾ ਤਾਂ ਹੈਗਾ। ਹੂੰ ਰਿਚ ਜੀ ਪੂਰੇ। ਤੂੰ ਬੜਾ ਕਣੀ ਹੈਗਾ ਯਾਰ, ਤੈਨੂੰ ਕੱਦਾ ਪਰੌਂਠਾ ਨਹੀਂ ਪਸੰਦ ਆਇਆ।
ਉਹ ਖਾਓਗੇ ਕੀ?
ਮੈਂ ਤਾਂ ਤੈਨੂੰ ਪਤਾ ਜਸ਼ਨ ਕੀ ਹੁੰਦਾ ਯਾਰ।
ਹਾਂ ਲਾਡੀ, ਕੀ ਖਾਏਗਾ
ਇਹ ਖਾਊਗਾ ਆਲੂ ਵਾਲਾ।
ਤੂੰ?
ਮੇਲਾ ਲੱਗੀ ਰਹਿੰਦਾ ਭਾਈ ਓਏ, ਵੱਡੇ ਪੱਧਰ ਤੇ ਕੰਮ ਪੂਰਾ। ਇਹ ਚਾਂਪ ਚੱਜ ਦੀ ਚੀਜ਼ ਮੰਗਾ ਲਓ, ਕੋਈ ਰੋਟੀ ਨਹੀਂ ਖਾਧੀ ਸਵੇਰ ਦੀ।
ਮਾਰੂ ਆ। ਮਿਕਸ ਪਰੌਂਠਾ ਚੱਲੂ।
ਮਿਕਸ ਪਰੌਂਠਾ ਖਾ ਲਓ, ਪਰ ਹੋਵੇ ਤੰਦੂਰੀ। ਇਹਨਾਂ ਨੂੰ ਕਹਿ ਤਲਿਆ ਹੋਇਆ ਮੈਂ ਖਾਂਦਾ ਨਹੀਂ, ਜੰਮ ਜਾਂਦਾ ਹੱਥ ਨੇ। ਓਏ ਤੂੰ
ਪਰੌਂਠਾ ਨਹੀਂ, ਰੋਟੀ। ਉਹ ਰੋਟੀ
ਤੂੰ ਜੰਮਣ ਜਾਂਦਾ ਫੇਰ ਤਲਿਆ ਹੋਇਆ ਨਾ ਖਾ।
ਜਾਊਂਗਾ। ਓਏ ਉਹ ਨਹੀਂ ਲਵਾਉਂਦੇ, ਕਿਉਂ ਨਹੀਂ ਲਵਾਉਂਦੇ ਤੰਦੂਰੀ।
ਹਾਂ, ਕਹਿ ਤੰਦੂਰੀ ਦੇ ਦਿਓ ਬਾਈ ਪਰੌਂਠਾ, ਸਿੱਧੀ ਗੱਲ ਆ ਆਪਣੇ ਕੋਲ ਤਾਂ। ਲਾਡੀ, ਕਿਹੜੇ ਥਾਲ ਲੈ ਕੇ ਆਏ ਨੇ ਇਹ?
ਕਿੰਨਾ ਮਰਜੀ ਅਪਗ੍ਰੇਡ ਹੋ ਗਿਆ ਦੀਪਕ ਢਾਬਾ, ਕੁਛ ਮਰਜੀ ਹੋ ਗਿਆ, ਥਾਲ ਤਾਂ ਉਹੀ ਟਾਲੀਸਰ ਗੁਰਦੁਆਰੇ ਵਾਲੇ ਭੋਗ ਥਾਲ
ਹਾਂ ਹਾਂ, ਭੋਗ ਵਾਲੇ ਥਾਲ ਨੇ ਬਈ ਜਮੀ।
ਲੰਗਰ ਦਾ
ਆ ਬਦਲੋ ਮਾੜੇ ਮੋਟੇ ਯਾਰ ਥਾਲ, ਭੋਗਾਂ ਵਾਲੇ ਥਾਲ ਫੜਾ ਰਖੇ ਨੇ।
ਨਾਲ ਦਾ
ਚਾਚੂ ਦੀ ਪੂਰੀ ਚੱਲਦੀ ਆ ਭਾਈ ਓਏ ਦੀਪਕ ਢਾਬੇ 'ਚ। ਥਾਲ ਕਰਵਾਤੇ ਚੇਂਜ। ਲੈ ਓਏ ਚੱਕੋ ਮੁੰਡੇ, ਓਏ ਪੈਸੇ ਦੇਣੇ ਨੇ ਯਾਰ, ਚੱਜ ਦੀ ਤਾਂ ਦੋ ਚੀਜ਼ ਆ। ਚੱਕੋ ਓਏ ਭੋਗ ਵਾਲੇ ਥਾਲ ਆਪਦੇ ਕੇ, ਭੋਗ ਵਾਲੇ ਥਾਲੇ ਫੜਾਤੇ ਦੀ ਕਹਿੰਦੇ। ਲੈ ਆਹ ਦੇਖ ਕਿੰਨੀ ਜੱਚਦੀ ਆ ਜਸ਼ਨ ਓਏ, ਚੱਕ ਦੇ ਭੋਗ ਵਾਲਾ ਥਾਲ।
ਹਾਂ, ਆ ਦੇ ਆ ਆ ਕਿੰਨੇ ਦੀ ਲੱਗੂ ਜੀ?
ਇਹ ਵੀਰੇ ਦੇ ਤਾਂ ਦੇਵਾਂਗੇ ਜੀ,
ਦੇਖ
ਸਾਨੇ ਤਾਂ ਵੇਚਣੀ ਹੋਆ, ਜੇ ਤੁਸੀਂ ਪੜੋਗੇ ਤਾਂ ਲੈ ਕੇ ਜਾਓ ਮੇਰਾ ਵੀਰ, ਸਮਾਂ ਨਾ ਬਰਬਾਦ ਕਰੋ ਸਾਡਾ।
ਆਹ ਪੜੂਗਾ ਸਾਡਾ ਬੰਦਾ,
ਪੜੋਗੇ ਜੀ?
ਆ।
ਇਹ ਤਾਂ ਹੁਣ ਬਾਲਾ
ਮਹਾਰਾਜਾ ਰਣਜੀਤ ਸਿੰਘ ਪੜ੍ਹ ਲਈ ਪਹਿਲਾਂ,
ਨਹੀਂ, ਸਕੂਲ 'ਚ ਤਾਂ ਤੁਸੀਂ ਪੜ੍ਹੇ ਨਹੀਂ, ਉਹਦਾ ਤੁਸੀਂ ਕੰਧਾਂ ਉੱਤੋਂ ਦੀ ਬੈਗ ਟਪਾਉਂਦੇ ਰਹੇ।
ਉਹਦੇ ਨਾਲ ਜੁੜ ਗਿਆ। ਓਏ
ਮਹਾਰਾਜਾ ਰਣਜੀਤ ਸਿੰਘ ਪੜ੍ਹ ਲਈ।
ਓਏ ਪੁਸਤਕਾਂ ਨਾਲ ਬਾਲਾ ਜੁੜ ਗਿਆ ਇਹ।
ਹੁਣ ਹੁਣ ਦਲੀਪ ਸਿੰਘ ਪੜ੍ਹਨੀ ਆ ਕਹਿੰਦਾ।
ਦਲੀਪ ਕੌਣ ਆ ਭਲਾ ਦੱਸੀ?
ਇਹ ਮਹਾਰਾਜਾ ਰਣਜੀਤ ਸਿੰਘ ਦਾ ਮੁੰਡਾ ਆ, ਜਾਣਦਾ ਉਹਨੂੰ।
ਇਹ ਰਣਜੀਤ ਸਿੰਘ।
ਜਾਣ ਗਿਆਨ ਦਾ ਹੈਗਾ। ਹੈਲੋ, ਸਕੂਲ ਵਾਲੀਆਂ ਦਾ ਤੁਸੀਂ ਕਦੇ ਪੜ੍ਹੇ ਨਹੀਂ, ਉਦੋਂ ਦਾ ਪਾਸ ਦੁੱਧ ਦੇ ਦੇ ਹੋਏ ਹੋਗੇ।
ਖੜ ਜਾ, ਆ ਨਾ ਪਾ ਦੀ, ਮੈਂ ਜੂਤ ਲਾਉਂਗਾ ਫਿਰ।
ਵਾਹ ਚੱਕ ਲੱਡੀ ਓਏ, ਆ ਚੱਕ ਓਏ ਸਦਾਮ ਹੁਸੈਨ।
ਉਹ ਮਹਾਰਾਜਾ ਦਲੀਪ ਸਿੰਘ ਆ ਲੈਣੀ ਹੈ,
ਮੈਂ ਪੜ੍ਹੀ ਆ, ਬੜੀ ਘੈਂਟ ਆ ਬਾਬੇ, ਗੱਲਾਂ ਬਹੁਤ ਘੈਂਟ ਨੇ ਇਹ ਬੰਦੇ ਦੀਆਂ।
ਆ ਲੈਣੀ ਹੈ
ਆਹ ਲੈ ਯਾਰਾ ਮਹਾਰਾਜਾ ਦਲੀਪ ਸਿੰਘ, ਆਹ ਲੈ ਲੈ।
ਦੀਪ
ਚੱਲ ਜੇ ਪੜੇਗਾ ਤਾਂ ਲਈ, ਹੋਰ ਲੱਭਾਂ ਮੈਂ ਕੋਈ।
ਮਹਾਰਾਣੀ ਜਿੰਦਾ।
ਜੇ ਸੋਨੇ ਅਮੀਰ ਹੋਣਾ ਆ ਪੜੋ ਲਾਡੀ, ਆਹ ਪੜ।
ਅਮੀਰੀ ਦੀ ਚਾਬੀ ਫੜੋ।
ਉਹ ਅਮੀਰ ਬਣਨਾ ਜੀ।
ਮੈਂ ਪੜਦਾ ਹੁੰਦਾ
ਕਿਤਾਬਾਂ ਲਾਗੇ ਭਾਈ ਪੜਨ ਹੁਣ ਤਾਂ। ਕਿੰਨੀਆਂ ਲੈ ਲਈਆਂ ਉਹ ਦੇਖਾਂ, ਪੰਜ ਸੌ ਰੁਪਏ ਭਾਈ ਦੋ ਕਿਤਾਬਾਂ ਲੈ ਲਈਆਂ।
ਓਏ ਦੋ ਪੀਸੀਐਸ। ਮੇਰੀ ਗੱਲ ਸੁਣ, ਪੰਜ ਸੌ ਪੰਜ ਸੌ ਦਾ ਭੈਣ ਦਾ ਆਦੀ ਆਉਂਦਾ ਬਲੈਂਡਰ ਬ੍ਰੈਡ ਦਾ।
ਤੈਨੂੰ ਮੈਂ ਉਹ ਤਾਂ ਠੀਕ ਆ, ਤੈਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਪੇਪਰ ਕਲੀਅਰ ਕਰੂਗਾ ਇੱਕ ਦੀ ਇਹ।
ਪੀਸੀਐਸ ਪੀਸੀਐਸ
ਹਾਂ, ਅਫਸਰ ਲੱਗੂਗਾ ਇੱਕ ਦੀ। ਓਏ ਸਾਹਮਣੇ ਵਾਲਾ ਗੱਡੀ ਦੁਬਈ ਵਾਲੇ ਇੱਤਰ ਮਿਲਦੇ ਨੇ ਬਾਈ, ਕਹਿੰਦੇ ਬਹੁਤ ਤਕੜੀ ਦੁਕਾਨ ਖੁੱਲੀ ਹੈ ਇਤਰਾਂ ਦੀ। ਪਰਫਿਊਮਾਂ ਦੇ ਸ਼ੌਕੀਨ ਨੇ ਜਿਹੜੇ, ਉਰੇ ਪਹੁੰਚੋ। ਓਏ ਝੁੱਗਾ ਨਾ ਕਰਾ ਲਈ, ਲੈ ਕੇ ਤਾਂ ਜਾ ਰਹੇ ਆ। ਬਹੁਤ ਸੋਹਣੀ ਸਜਾਵਟ ਕਰ ਰੱਖੀ ਹੈ ਬਾਈ, ਵੱਡੇ ਪੱਧਰ ਦਾ ਕੰਮ। ਸਿਆਮਾ ਅਤਰਜ ਮਲੇਰਕੋਟਲੇ ਵਾਲੇ ਇੱਤਰ ਇੱਤਰ ਨੇ ਕਹਿੰਦੇ ਬਾਈ ਉਹਨਾਂ ਕੋਲ। ਬਾਈ ਲਾਡੀ ਆ ਜਾ ਉਰੇ।
ਲਾਉਂਗੇ ਕੁਛ ਕਨਾ।
ਅੱਛਾ, ਕਿੰਨਾ ਕੁ ਪਾਉਣਾ ਹੁੰਦਾ ਜੀ ਇਹ?
ਇਧਰੋਂ ਦੇਖ, ਆਹ ਸੋਹਣੇ ਨੇ ਓਏ।
ਸਾਢੇ ਛੇ ਸੌ ਦੀ ਸਾਰੀ।
ਉਹ ਆ ਚੱਕਦੇ ਉਹ ਅਲਾਦੀਨ ਵਾਲਾ।
ਅਲਾਦੀਨ ਇਹ ਨਹੀਂ, ਹੋਰ ਕੋਈ ਦੇ ਭੈਣ।
ਆਹ ਸਾਰੀਆਂ ਇਹੀ ਨੇ।
ਅੱਛਾ।
ਇਧਰੋਂ ਦੇਖ ਲੈ ਫਿਰ ਕੋਈ।
ਆ ਵੀ ਇਹੀ ਹੈ।
ਰੂਮ 'ਚ ਰੱਖਣ ਵਾਲੀ ਨੇ ਇਹ।
ਆ ਵੀ ਇਹੀ ਹੈ, ਆ ਵੀ ਇਹੀ ਹੈ, ਸਾਰੇ ਇਹੀ ਨੇ। ਆ ਦੇਖੋ, ਠੀਕ ਹੈ। ਆਹ ਕੋਲੇ ਵਾਲੀ ਆ ਗਈ, ਇਹ ਕੋਲੇ ਨਾਲ ਚੱਲਦੀ ਹੈ। ਆ ਵੀ ਕੋਲੇ ਨਾਲ ਚੱਲਦੀ ਹੈ, ਚਾਹੇ ਅਗਰਬੱਤੀ ਲਾ ਲੈ। ਤੇ ਆ ਵੀ ਕੋਲੇ ਵਾਲੀ ਹੁੰਦੀ ਹੈ।
ਅੱਛਾ।
ਇਹ ਚ ਕੋਲੇ ਰੱਖੇ ਜਾਂਦੇ ਨੇ।
ਆਹ ਘੈਂਟ ਆ
ਇੱਥੇ ਕੋਲਾ ਰੱਖ, ਹੁੱਕੇ ਵਾਲਾ ਕੋਲਾ ਨਹੀਂ ਹੁੰਦਾ?
ਹਾਂ, ਹਾਂ ਬਾਈ।
ਉਹ ਰੱਖ ਕੇ ਉੱਤੇ ਪੀਸ ਰੱਖਿਆ ਜਾਂਦਾ ਬਸ।
ਆ ਲੈਣਾ।
ਹੈਗਾ ਇਹ ਵੀ ਜਾਂਦੀ ਆ। ਇਹ ਦੇਖਣ ਜਿਹਨੂੰ ਨਹੀਂ ਉਹ।
ਦੇਖਣ ਨੂੰ ਆਮ ਜਿਹਾ ਲੱਗਦਾ, ਫਿਰ ਉਹ ਲੈ ਲਾ ਦੂਸਰਾ ਆ ਲੈ ਲੈ।
ਇਹ ਆਮ ਨਹੀਂ ਲੱਗਦਾ, ਜੋ ਚੱਲ ਪਿਆ ਤਾਂ ਸੋਹਣਾ ਬਹੁਤ ਲੱਗਦਾ ਇਹ।
ਇਹ ਚ ਲਾਈਟ ਲੂਟ ਤਾਂ?
ਵਾਹ ਜੀ ਵਾਹ, ਤਾਂ ਬਾਲੇ ਰੰਗ ਕੱਢੂ। ਇਹਦਾ ਲਾਈਟ ਨਹੀਂ ਹੈਗੀ, ਪਤਾ ਨਹੀਂ ਲਾਇਆ।
ਅੱਛਾ, ਲਾਈਟ ਹੈ ਚ।
ਨਹੀਂ ਤੁਹਾਨੂੰ ਮੈਂ।
ਚਲਾ ਕੇ ਦਿਖਾ ਦੇ।
ਲਾਈਟ ਨਹੀਂ ਹੈਗੀ।
ਅੱਛਾ, ਲਾਈਟ।
ਇਹ ਲਾਈਟ ਵੱਧ ਖਿੱਚਦਾ ਮਾੜੀ ਜਿਹੀ। ਇਹ ਵੀਹ ਕੁ ਮਿੰਟ ਹੀ ਚਲਾਉਣਾ ਹੈ। ਇਹਦੇ ਵਿੱਚ ਪਤਾ ਗੱਲ ਕੀ ਆ, ਆਹ ਚੀਜ਼ ਆਪਾਂ ਪੰਦਰਾਂ ਵੀਹ ਮਿੰਟ ਚਲਾਉਣੀ ਆ ਬਸ।
ਓਕੇ।
ਆਹ ਲਾਈਟ ਚੱਲੀ ਜਾਣ ਤਾਂ ਕੋਈ ਚੱਕਰ ਨਹੀਂ।
ਚੱਕ ਓਏ, ਪੈਕ ਕਰਕੇ ਦੇ ਦੀ ਬਾਈ ਨੇ।
ਓਕੇ, ਰਿਪੋਰਟਾਂ ਨੇ ਬਾਈ।
ਬੁੜੀਆਂ ਵਾਲੇ ਪਰਸ ਜਿਹਾ ਚੱਕ ਲਾ ਜਾ।
ਓਕੇ ਬਾਈ।
ਚੰਗਾ ਬਾਈ, ਓਕੇ ਜੀ। ਲੈ ਬਈ, ਮੈਨੂੰ ਤਾਂ ਐਂ ਦੀ ਮਹਲਾ ਕਰਾਉਣਗੇ ਕੱਦੂ। ਚੱਲ ਸ਼ੁਕਰ ਆ ਕੋਈ ਚੀਜ਼ ਤਾਂ ਲਈ ਇਹਨਾਂ ਨੇ, ਨਹੀਂ ਬਾਈ ਜੂਤ ਲਾ ਕੇ ਕੱਢਦਾ ਤੁਹਾਨੂੰ ਅੰਦਰੋਂ।
ਲਈ ਆ ਮਾੜੀ ਜਿਹੀ ਨਹੀਂ, ਕਮਰੇ ਚ ਉਹਨੇ ਦੇ ਚੋਂ ਸਮੈਲ ਮਾਰਦੀ ਸੀ।
ਪਹਿਲਾਂ ਮੁਸਕ ਮਾਰਦੀ ਸੀ ਜਦੋਂ ਇਹ ਬੱਚਾ ਹੁੰਦਾ ਸੀ।
ਹੋਰ ਹੁਣ ਲਾਤਾ।
ਹੁਣ ਦੇਖੀ ਫਰੈਗਨੈਂਸ ਐ ਆਊ ਝੋਟੀ ਵਾਲੀ। ਬੜਾ ਸਿਰਾ ਲੱਗਿਆ ਐ ਬਾਈ। ਜਿੱਥੋਂ ਆ ਲੈ ਕੇ ਆਏਗੇ ਇੱਤਰ ਜੇ, ਉਹ ਬਾਈ ਨੇ ਨਾ ਇਹਦੇ ਉੱਤੇ ਲਾਤਾ ਗੁੱਟ ਤੇ। ਬਾਈ ਕਹਿੰਦਾ ਰੱਬ ਕਰ ਲੋ, ਇਹਨੇ ਕਿਹੜਾ ਸ਼ਾਟ ਨਾਲ ਘਸਾ ਲਿਆ ਸਿਰਾ। ਸ਼ਾਟ ਨਾਲ ਘਸਾ ਲਿਆ, ਕਹਿੰਦਾ ਰੱਬ। ਉਹ ਕਹਿੰਦਾ ਬਾਈ ਹੱਥ ਦੀ ਰੱਬ ਕਰਨਾ, ਕਹਿੰਦਾ ਆਪ ਛੱਡ ਤੇ ਘਸਾ ਲਿਆ ਸਿਰਾ।
ਹੋ ਗਏ ਬਈ, ਸਾਡਾ ਕਰਦੇ ਤਿਆਰ ਆ।
ਤਾਤੀਆ ਬਿੱਛੂ।
ਉਹ ਖੜ ਜਾ, ਡਰਾਈਵਰ ਨਾਲ ਚੋੜ ਨਹੀਂ ਕਰਦੇ।
ਕੀ ਚੀਜ਼ ਆ ਓਏ ਬਾਬੇ ਹੈ?
ਚੈੱਕ ਕਰ, ਮਸਾਜਰ ਹੈ।
ਉਹ ਸਰ ਨਾ।
ਸਰਵਾਈਕਲ ਦੀ ਸ਼ਿਕਾਇਤ ਤਾਂ ਨਹੀਂ ਤੈਨੂੰ? ਕਰ ਦੇਣਾ ਠੀਕ।
ਉਹ ਖੜ ਜਾ ਓਏ।
ਕਰ ਦੇਣਾ।
ਓਏ ਨਹੀਂ ਓਏ।
Two thousand years later.
ਲੈ ਵੀ ਮੁੰਡਿਓ, ਘਰੇ ਪਹੁੰਚ ਚੁੱਕੇ ਆ। ਗੱਡੀ ਦੇਖ ਲਓ, ਜਮਾ ਸਾਫ ਪਈ ਆ ਸਾਡੀ। ਚੱਕ ਓਏ ਬਜੀ ਸਮਾਨ, ਦਿਖਾਉਣੇ ਆ ਤੁਹਾਨੂੰ ਕੀ ਭੇਜਿਆ ਸਾਡੇ ਚਾਚੂ ਜੀ ਨੇ।
ਐ ਨਹੀਂ ਪਤਾ ਕਿੱਥੇ ਹੈ ਉਸ।
ਕਰਦੇ ਆ ਗਿਫਟ ਦੀ ਅਨਬਾਕਸਿੰਗ। ਚੱਲ ਅੰਦਰ ਜਾ ਕੇ ਦੇਖਦੇ ਆ।
ਹੋਰ ਕੀ ਹੈਗਾ?
ਬਸ ਆਹੀ ਦੀ।
ਬਾਕੀ ਫੜਾਏ ਘਰੇ।
ਇੱਤਰ ਜਿਹਾ ਕੱਢ ਲਿਆ ਤੇਰਾ।
ਉਹ ਪਤਾ ਨਹੀਂ ਕਿੱਥੇ ਹੈ, ਮੈਨੂੰ ਤਾਂ ਪਤਾ ਨਹੀਂ।
ਪਿੱਛੇ ਵੀ ਪਿਆ ਸਮਾਨ।
ਲਿਆਉਣਾ ਜਾ ਕੇ। ਲਓ ਜੀ, ਸਾਡੇ ਕਨੇਡਾ ਵਾਲੇ ਭਰਾਵਾਂ ਨੇ ਸਾਨੂੰ ਆਹ ਦੋ ਗਿਫਟ ਭੇਜੇ ਨੇ ਤੇ ਦਿਖਾਉਣਾ ਤੁਹਾਨੂੰ ਕੀ ਇਹ ਚ।
ਕੀ ਕੁਆਲਿਟੀ ਹੋ ਸਕਦੀ ਹੈ?
ਪਰਸ ਜਿਹਾ ਨਿਕਲਿਆ ਹੈ।
ਬਲੌਗ ਬਣਾਇਆ ਕਰਨਾ ਵਧੀਆ।
ਉਹ ਵਾਹ ਜੀ ਵਾਹ, ਆ ਸਟਿੱਕ ਜੀ ਆ ਉਹ ਕਹਿੰਦੇ ਘੁੰਮਣ ਜੀ ਵਾਲੀ।
ਕੀ ਹੈ ਓਏ?
ਕਿਵੇਂ ਖੁੱਲਦਾ ਓਏ? ਖੋਲੇ ਤਾਂ ਮੈਂ ਕਿਤੇ ਹੋਰ ਹੀ ਹੋ ਜੇ ਕੁਛ।
ਸਟੈਂਡ ਜਿਹਾ ਤਾਂ ਮੈਨੂੰ ਲੱਗਦਾ।
ਇੱਕ ਨੰਬਰ ਕੁਆਲਿਟੀ ਆ।
ਇੱਕ ਨੰਬਰ ਕਰਤਾ।
ਉਹ ਵਾਹ ਜੀ ਵਾਹ, ਕੀ ਬਾਤ ਹੈ।
ਓਕੇ ਰਿਪੋਰਟਾਂ ਨੇ ਵਾਹ ਜੀ ਵਾਹ।
ਆਹ ਸਟਿੱਕ ਜੀ ਫੜ ਕੇ ਬਣਾਉਣਾ ਪਿਆ ਕਰੂ ਬਲੌਗ ਹੁਣ ਮੈਨੂੰ ਲੱਗਦਾ।
ਹਾਂ, ਦੂਜਾ ਬਟਨ ਵਾਲਾ ਹੈ।
ਦੇਖਾਂ ਓਏ, ਆ
ਓਏ ਐ ਹੋਊ, ਇੱਕ ਮਿੰਟ ਛੱਡੀ।
ਆਟੋਮੈਟਿਕ ਜਿਹਾ ਭਾਈ ਇਹ ਤਾਂ।
ਹੂੰ, ਆਹ ਕੀ ਚੀਜ਼ ਹੈ?
ਆਹ ਦੇਖ ਦੂਜਾ ਕੀ ਹੈ। ਦੂਜਾ ਭੇਜਤਾ ਉਹਨਾਂ ਨੇ ਭਾਈ ਮਾਈਕ।
ਰੋਡ ਨਾ ਆ, ਇਹਦੀ ਬਹੁਤ ਸਖਤ ਜ਼ਰੂਰਤ ਸੀ ਓਏ।
ਅੱਛਾ, ਤਾਂ ਹੀ ਕਹਿੰਦਾ ਸੀ ਉਹ, ਕਹਿੰਦਾ ਵੀ ਜਿਹੜੀ ਵੌਇਸ ਹੈ ਉਹ ਰਫ ਵਾਲੀ ਆਉਂਦੀ ਆ ਇਹਦੇ ਨਾਲ, ਜਿਹੜੀ ਵੌਇਸ ਕੁਆਲਿਟੀ ਹੈ ਕਹਿੰਦੇ ਸਰਾ ਆਊਗੀ।
ਹਾਂ,
ਰੋਡ ਦਾ ਭੇਜਤਾ, ਕੰਪਨੀ ਵੀ ਚੋਟੀ ਦੀ ਹੈ।
ਤੇਰੇ ਸਾਲ ਕੇ ਕਿੰਗ ਨੇ ਭਾਈ ਓਏ, ਸਰਚ ਮਾਰੋ ਭਾਈ।
ਐਂ ਕਰ, ਖੋਲ ਕੇ ਇਹਨੂੰ ਕਾਲਰ ਤੇ ਲਾ ਦੇ ਮੇਰੇ ਤੇ, ਅਗਲਾ ਬਲੌਗ ਇਸੇ 'ਚ ਬਣਾਵਾਂਗੇ।
ਦੂਰੋਂ ਖੁੱਲ ਗਿਆ।
ਦੇਖ ਓਏ ਲਾਡੀ ਸਿਆ, ਖੋਲ ਕੇ ਕਰਾਂ।
ਲੈ, ਬਹੁਤ ਜਾਉ ਚੜ ਰਿਹਾ ਭਾਈ ਉਹ ਮੁੰਡਿਆਂ ਦਾ ਆ ਪਰਸ ਜਾ ਓਏ।
ਆਹ ਓਏ, ਪਹਿਲਾਂ ਕੰਪਨੀ ਦਾ ਨਾਮ ਦਿਖਾ ਦੇ, ਰੋਡ। ਜਿਹੜੇ ਗਾਣੇ ਗੂਣੇ ਡੱਬ ਕਰਦੇ ਨੇ, ਆਹੀ ਕੰਪਨੀ ਵਾਲੇ ਮਾਈਕਾਂ 'ਚ ਕਰਦੇ ਨੇ ਸਾਰੇ।
ਇੱਕ ਨੰਬਰ।
ਦੇਖਾਂ ਕਿੱਥੇ ਮਾਈਕ ਇਹ, ਦਿਖਾਇਓ। ਉਹ ਸ਼ਮੀ ਛੋਟਾ, ਉਹ ਦੇਖੀ ਤੇਰੇ ਸਾਥ ਕੇ ਤੇਰੇ।
ਇਧਰ ਕਾਲਰ ਕਾਲਰ ਤੇ ਲੱਗ ਜੂ ਤੇਰੇ।
ਉਹ ਲੱਗੂ ਕਿਵੇਂ ਇਹ ਉਹ ਕਲਰ ਤੇ? ਆਹ ਦੀ ਅੱਛਾ, ਇਹਦੇ ਨਾਲ ਲੱਗੂਗਾ। ਔਰ ਲਾਦੀ ਭਾਈ ਟੋਪੀ ਜੇ ਖਰਾਬ ਹੋ ਗਿਆ ਜੂਤ ਪੈਂਦੇ ਦੇਖੀ ਤੇਰੇ ਭਿਉਂਕੇ।
ਇਹਨੂੰ ਚਲਾ ਕੇ ਦੇਖੋ ਪਹਿਲਾਂ।
ਲੈ ਫੜਾ,
ਆਹ ਕੀ ਕੁਆਲਿਟੀ ਹੈ?
ਦੇਖਦੇ ਹੁਣ ਲਾ ਕੇ।
ਆਹ ਕੀ ਚਟਨੀ ਹੈ? ਹਾਂ ਬਈ, ਆ ਵੀ ਘੰਟਾ ਬੰਦ ਕੁਆਲਿਟੀ।
ਕਰਦੀ ਬਲੌਗ ਦੀ ਸਮਾਪਤੀ।
ਬਾਕੀ ਨਿਬੜ ਗਿਆ। ਜਿਹੜਾ ਕੁਛ ਚਾਹੀਦਾ ਸੀ ਮਿਲ ਗਿਆ ਤੈਨੂੰ, ਹੋਰ ਕੀ ਬਾਤ ਭਾਲਦਾ?